ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਜਾ ਰਹੀ ਸੀ ਜੀ ਹਾਲੋਂ ਦੀ ਭੁਰਜੀ, ਤੇ ਹਾਲੋਂ ਨੂੰ ਮੈਂ ਚੰਗੀ ਤਰ੍ਹਾਂ ਚੁੱਗ ਕੇ, ਧੋ ਕੇ, ਕਟਿੰਗ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਦੇਖੋ ਜੀ, ਮੈਂ ਕਿੰਨੀ ਬਰੀਕ ਬਰੀਕ ਜਿਹੜੀ ਭੁਰਜੀ ਆ ਕੱਟ ਕੀਤੀ ਹੈ, ਤੇ ਇਹਦੀ ਹੁਣ ਮੈਂ ਬਣਾਉਣ ਲੱਗੀ ਆ ਤੜਕਾ ਲਾ ਕੇ ਭੁਰਜੀ। ਠੀਕ ਹੈ ਜੀ, ਜਿੱਦਾਂ ਹੀ ਅਸੀਂ ਮੇਥੀ ਦੀ ਭੁਰਜੀ ਬਣਾਉਂਦੇ ਆ ਜਾਂ ਮੇਥਿਆਂ ਦੀ ਬਣਾਉਂਦੇ ਹੋ, ਮੂਲੀਆਂ ਦੀ ਭੁਰਜੀ ਬਣਾਉਂਦੇ ਆ, ਇਦਾਂ ਹੀ ਅਸੀਂ ਹਾਲੋਂ ਦੀ ਭੁਰਜੀ ਜਿਹੜੀ ਆ ਬਣਾਵਾਂਗੇ। ਤੇ ਇਹਦੇ ਵਿੱਚ ਖਾਸ ਚੀਜ਼ ਮੈਂ ਕੀ ਪਾਉਣੀ ਆ, ਉਹ ਵੀ ਤੁਹਾਨੂੰ ਦਿਖਾਉਣ ਲੱਗੀ ਆ। ਵਲੌਗ ਦੇ ਨਾਲ ਪੂਰੇ ਬਣੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਚਲੋ ਜੀ, ਲਗਾਉਂਦੇ ਆ ਤੜਕਾ। ਅਸੀਂ ਗੈਸ ਦੇ ਉੱਪਰ ਪੈਨ ਰੱਖ ਲਿਆ ਹੋਇਆ ਤੇ ਗੈਸ ਨੂੰ ਕੀਤਾ ਹੋਇਆ ਜੀ ਔਨ। ਹੁਣ ਮੈਂ ਇਹਦੇ ਵਿੱਚ ਪਾਤਾ ਹੋਇਆ ਜੀ ਆਇਲ। ਮਸਟਰਡ ਆਇਲ ਮੈਂ ਯੂਜ਼ ਕਰਦੀ ਹਾਂ ਹਰ ਇੱਕ ਖਾਣੇ ਦੇ ਵਿੱਚ। ਉਹ ਤੁਸੀਂ ਆਪਣੀ ਪਸੰਦ ਦੇ ਨਾਲ ਕੋਈ ਵੀ ਕੁਕਿੰਗ ਆਇਲ ਜੋ ਵੀ ਪਸੰਦ ਕਰਦੇ ਹੋ ਪਾ ਸਕਦੇ ਹੋ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਗਰਮ ਹੋਣ ਤੱਕ ਵੇਟ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਤੜਕਾ। ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਸਭ ਤੋਂ ਪਹਿਲਾਂ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ ਤੇ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਪਿਆਜ਼। ਤੇ ਇਹਨੂੰ ਅਸੀਂ ਹੁਣ ਪਕਾਵਾਂਗੇ ਥੋੜਾ ਮਿਕਸ ਕਰਕੇ। ਤੁਸੀਂ ਵੀ ਦੱਸਣਾ ਹੈ ਕਮੈਂਟ ਕਰਕੇ ਕਿ ਕੌਣ ਮੇਰੇ ਵਾਂਗੂ ਭੁਰਜੀ ਜਿਹੜੀ ਹੈ ਤਿਆਰ ਕਰਦਾ, ਮੇਰੇ ਵਾਂਗੂ ਤੜਕਾ ਲਗਾਉਂਦਾ ਜਿਵੇਂ ਮੈਂ ਲਗਾ ਰਹੀ ਹਾਂ ਅੱਜ। ਕੌਣ ਕੌਣ ਐਵੇਂ ਭੁਰਜੀ ਬਣਾ ਕੇ ਖਾਣੀ ਪਸੰਦ ਕਰਦਾ। ਠੀਕ ਹੈ ਜੀ, ਹਾਲੋਂ ਦਾ ਤੇ ਵੈਸੇ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ ਆ, ਕਿਉਂਕਿ ਇਹ ਜਿਹੜੀ ਮੈਂ ਭੁਰਜੀ ਬਣਾਉਣ ਜਾ ਰਹੀ ਹਾਂ ਨਾ ਹਾਲੋਂ ਦੀ, ਇਹ ਅੱਜ ਕੱਲ੍ਹ ਹੁੰਦੀ ਹੈ। ਕਈ ਲੋਕ ਤੇ ਇਹਨੂੰ ਪੱਠਿਆਂ 'ਚ ਹੀ ਬੀਜਦੇ ਤੇ ਕਈ ਲੋਕ ਇਹਨੂੰ ਅਲੱਗ ਵੀ ਬੀਜ ਲੈਂਦੇ ਆ। ਤੇ ਦੂਸਰੀ ਚੀਜ਼ ਕਿ ਇਹਦੇ ਫਾਇਦੇ ਬੜੇ ਆ ਖਾਣ ਦੇ। ਜੋੜਾਂ ਦਾ ਦਰਦ ਹੁੰਦਾ ਹੈ ਨਾ ਜਿਵੇਂ, ਤੇ ਉਹ ਨਹੀਂ ਹੁੰਦਾ ਜੀ। ਜਿਵੇਂ ਆਪਣੀ ਕਮਰ ਦਰਦ ਹੋ ਗਈ ਹਨਾ, ਪੂਰੀ ਬਾਡੀ ਪੇਨ ਹੋ ਗਈ, ਸੋ ਇਹਨੂੰ ਤੁਸੀਂ ਬਣਾ ਕੇ ਹਫਤੇ 'ਚ ਦੋ ਵਾਰ ਵੀ ਖਾ ਸਕਦੇ ਹੋ ਤੇ ਇੱਕ ਹਫਤੇ 'ਚ ਇੱਕ ਵਾਰ ਵੀ ਖਾ ਸਕਦੇ ਹੋ। ਬਹੁਤ ਵਧੀਆ ਹੁੰਦੀ ਹੈ ਆਪਣੇ ਸਰੀਰ ਲਈ। ਦੇਖੋ ਜੀ, ਪਿਆਜ਼ ਜਿਹੜਾ ਸਾਡਾ ਤੇ ਅਦਰਕ ਹੌਲੀ ਹੌਲੀ ਜਿਹੜਾ ਹੈ ਪੱਕ ਰਿਹਾ। ਤੇ ਆਪਾਂ ਇੰਨਾ ਕਿ ਅਜੇ ਪਿਆਜ਼ ਨੂੰ ਪਕਾਇਆ ਆ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਇੱਕ ਖਾਸ ਹੀ ਚੀਜ਼, ਮੈਂ ਤੁਹਾਨੂੰ ਦੱਸਦੀ ਹਾਂ।
ਆਹ ਦੇਖੋ ਜੀ, ਇਹ ਹੈਗੀ ਹੈ ਮੂੰਗੀ ਦਲੀ, ਮੂੰਗੀ ਦੀ ਦਾਲ ਆ, ਜਿਹਨੂੰ ਧੋਤੀ ਮੂੰਗੀ ਕਹਿ ਦਿੰਨੇ ਆਪਾਂ। ਤੇ ਇਹਨੂੰ ਮੈਂ ਇਹਦੇ ਚ ਪਾਉਣਾ ਆ। ਇਹਨੂੰ ਮੈਂ ਦਸ ਪੰਦਰਾਂ ਮਿੰਟ ਭਿਗੋ ਕੇ ਰੱਖਿਆ ਸੀਗਾ ਵਾਸ਼ ਕਰਕੇ, ਤੇ ਇਹਨੂੰ ਵੀ ਅਸੀਂ ਹੁਣ ਤੜਕੇ ਦੇ ਨਾਲ ਨਾਲ ਜਿਹੜਾ ਆ ਫਰਾਈ ਕਰਾਂਗੇ। ਤੁਸੀਂ ਦਾਲ ਇੱਕ ਵਾਰੀ ਪਾ ਕੇ ਭੁਰਜੀ 'ਚ ਇੱਦਾਂ ਤੜਕਾ ਲਗਾ ਕੇ ਦੇਖਿਓ ਵੀ ਤੁਹਾਨੂੰ ਟੇਸਟ ਕਿੰਨਾ ਵਧੀਆ ਆਉਂਦਾ। ਮੈਂ ਦਾਲ ਪਾ ਕੇ ਹੀ ਹਰ ਇੱਕ ਭੁਰਜੀ ਨੂੰ ਬਣਾਉਂਦੀ ਆ। ਜਿਵੇਂ ਅੱਜ ਕੱਲ੍ਹ ਮੇਥੀ ਦੀ ਭੁਰਜੀ ਵੀ ਤਿਆਰ ਹੋਣੀ ਹੈ ਨਾ, ਮੈਂ ਉਹਦੇ ਵਿੱਚ ਵੀ ਦਾਲ ਹੀ ਪਾਉਣੀ ਆ। ਠੀਕ ਹੈ ਜੀ, ਬਸ ਇਹਨੂੰ ਮੈਂ ਹਲਕਾ ਹਲਕਾ ਨਾਲ ਹੀ ਫਰਾਈ ਕਰ ਲੈਣਾ ਹੈ। ਇੱਦਾਂ ਹੀ ਅਸੀਂ ਫਰਾਈ ਕਰਾਂਗੇ। ਮੈਂ ਭੁਰਜੀ ਦੇ ਵਿੱਚ ਜੀਰਾ ਨਹੀਂ ਪਾਉਂਦੀ ਜੀ, ਅਗਰ ਤੁਸੀਂ ਪਾਉਂਦੇ ਹੋ ਪਾ ਸਕਦੇ ਹੋ, ਮੈਂ ਸਕਿਪ ਕੀਤਾ ਹੋਇਆ ਹੈ। ਦੇਖੋ, ਫਿਰ ਜਦੋਂ ਇਹਨੇ ਪੱਕ ਕੇ ਰੈਡੀ ਹੋਣਾ, ਪੂਰੀ ਭੁਰਜੀ ਜਿਹੜੀ ਆਪਣੀ ਤਿਆਰ ਹੋ ਜਾਣੀ ਹੈ ਨਾ, ਫਿਰ ਤੁਸੀਂ ਟੇਸਟ ਦੇਖਿਓ ਵੀ ਇਹਦਾ ਕਿਆ ਬਾਤਾਂ ਇਹਨੇ ਟੇਸਟ ਆਉਣੀ ਹੈ। ਠੀਕ ਹੈ ਜੀ, ਇਹਨੂੰ ਅਸੀਂ ਹੁਣ ਹਲਕਾ ਹਲਕਾ ਬਰਾਊਨ ਜਿਹੜਾ ਆ ਕਰਨ ਤੱਕ ਇਹਨੂੰ ਛੱਡਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਹਲਕਾ ਹਲਕਾ ਬਰਾਊਨ ਜਿਹੜਾ ਕਲਰ ਆ ਚੁੱਕਾ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਥੋੜ੍ਹੇ ਜਿਹੇ ਹਰੇ ਮਟਰ। ਅਸੀਂ ਇਹਨਾਂ ਨੂੰ ਵੀ ਨਾਲ ਹੀ ਹੁਣ ਹੌਲੀ ਹੌਲੀ ਪਕਾ ਲਵਾਂਗੇ ਜੀ। ਹਰੇ ਮਟਰਾਂ ਨੂੰ ਵੀ ਆਪਾਂ ਪੱਕਣ ਦਿੰਨੇ ਆ। ਹੁਣ ਜੀ ਜਿਵੇਂ ਹਰੇ ਮਟਰ ਵੀ ਪੱਕਦੇ ਪਏ ਆ ਤੇ ਦਾਲ ਸਾਡੀ ਵੀ ਪੱਕੀ ਪਈ ਹੈ ਵਿੱਚ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਆਲੂ। ਮੈਂ ਦੋ ਆਲੂ ਕੱਟੇ ਸੀ ਜੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹ ਭੁਰਜੀ ਜਿਹੜੀ ਬਿਲਕੁਲ ਥੋੜ੍ਹੀ ਜਿਹੀ ਹੋ ਜਾਣੀ ਆ, ਤੇ ਇਹਦੇ ਵਿੱਚ ਆਹ ਜਿਹੜੀਆਂ ਚੀਜ਼ਾਂ ਨਾ ਬਹੁਤ ਵਧੀਆ ਲੱਗਦੀਆਂ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਨਮਕ, ਕਿਉਂਕਿ ਜਿਹੜਾ ਨਮਕ ਪਾ ਦੇਵਾਂਗੇ ਉਹਦੇ ਨਾਲ ਜਲਦੀ ਜਿਹੜੇ ਆਲੂ ਤੇ ਮਟਰ ਪੱਕ ਕੇ ਤਿਆਰ ਹੋਣਗੇ। ਨਮਕ ਜਿਹੜਾ ਮੈਂ ਪਾ ਰਹੀ ਹਾਂ, ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਨਮਕ ਪਾਉਣਾ ਹੈ। ਥੋੜ੍ਹਾ ਜਿਹਾ ਇਹਨੂੰ ਮਿਕਸ ਕਰ ਲਾਂਗੇ। ਮੈਂ ਜੀ ਨੌਨ ਸਟਿਕ ਬਰਤਨ ਲਿਆ ਹੋਇਆ, ਤੇ ਹੁਣ ਨਾ ਮੈਂ ਇਹਨੂੰ ਦੋ ਕੁ ਮਿੰਟ ਲਈ ਨਾ ਕਵਰ ਲੱਗੀ ਹਾਂ ਕਰਨ, ਜਿਹਦੇ ਨਾਲ ਕਿ ਆਲੂ ਸਾਡੇ ਜਿਹੜੇ ਆ ਨਾ ਸੋਹਣੀ ਤਰ੍ਹਾਂ ਪੱਕ ਕੇ ਤਿਆਰ ਹੋਣਗੇ ਜੀ। ਲਓ ਜੀ, ਇਹ ਮੈਂ ਕਰਤਾ ਕਵਰ ਤੇ ਬਿਲਕੁਲ ਹੀ ਸਲੋ ਫਲੇਮ ਕਰ ਦਾਂਗੇ। ਲਓ ਜੀ, ਤੇ ਹੁਣ ਅਸੀਂ ਇਹਨੂੰ ਦੋ ਤਿੰਨ ਮਿੰਟ ਬਾਅਦ ਦੇਖਦੇ ਹਾਂ। ਇੱਕ ਵਾਰੀ ਅਸੀਂ ਇਹਨੂੰ ਮਾੜਾ ਜਿਹਾ ਨਾ ਹਿਲਾ ਲੈਂਦੇ ਹਾਂ, ਤਾਂ ਕਿ ਜਿਹੜੀ ਸਾਈਡ ਵੀ ਕੱਚੀ ਰਹਿ ਗਈ ਹੋਊਗੀ ਨਾ, ਉਹ ਵੀ ਪੱਕ ਜਾਵੇ। ਇਹ ਨਾ ਨਾ ਹੋਵੇ ਕਿ ਸਾਡੇ ਸਾਰੀਆਂ ਚੀਜ਼ਾਂ ਪੱਕ ਜਾਣ ਤੇ ਆਲੂ ਰਹਿ ਜਾਣ ਕੱਚੇ।
ਹੈ ਨਾ ਜੀ। ਦੇਖੋ ਜੀ, ਦਾਲ ਵੀ ਜੀ ਪੱਕ ਹੀ ਗਈ ਹੈ, ਨਾਲ ਨਾਲ ਬਰਾਊਨ ਹੋ ਗਈ ਹੋਈ ਹੈ ਨਾ ਜੀ। ਤੇ ਜਦੋਂ ਇਹਨੇ ਭੁਰਜੀ ਤਿਆਰ ਹੋ ਕੇ ਆਪਾਂ ਖਾਣੀ ਹੈ ਨਾ, ਉਦੋਂ ਜਿਹੜਾ ਇਹਦਾ ਟੇਸਟ ਆਉਣਾ ਉਹ ਫਿਰ ਤੁਸੀਂ ਦੇਖਣਾ ਆ ਕਿ ਸੱਚੀ ਵਾਕਈ ਬਹੁਤ ਸਵਾਦ ਲੱਗਦੀ ਪਈ ਆ, ਕਿਉਂ ਨਾ ਅਸੀਂ ਰੋਜ਼ ਹੀ ਬਣਾਈਏ। ਠੀਕ ਹੈ, ਕਰਤਾ ਜੀ ਮੈਨੂੰ ਫਿਰ ਤੋਂ ਕਵਰ। ਆਲੂ ਸਾਡੇ ਪੱਕ ਗਏ ਹੋਏ ਆ ਤੇ ਅਸੀਂ ਹੁਣ ਇਹਦੇ ਚ ਪਾ ਰਹੇ ਹਾਂ ਹਲਦੀ ਪਾਵਾਂਗੇ ਜੀ। ਠੀਕ ਹੈ, ਤੇ ਮਸਾਲਾ ਤੇ ਮੈਂ ਬਿਲਕੁਲ ਹਲਕਾ ਜਿਹਾ ਪਾ ਰਹੀ ਹਾਂ, ਵੈਸੇ ਮੈਂ ਪਾਉਂਦੀ ਨਹੀਂ ਹੁੰਦੀ ਜੀ ਇਹਦੇ 'ਚ, ਭੁਰਜੀ ਦੇ ਵਿੱਚ ਮਸਾਲਾ ਤੇ ਮੈਂ ਕਦੀ ਪਾਇਆ ਨਹੀਂ, ਐਵੇਂ ਦੋ ਚੁਟਕੀ ਪਾਤਾ ਮੈਂ। ਠੀਕ ਹੈ ਜੀ, ਤੁਸੀਂ ਦੱਸਿਓ ਜ਼ਰੂਰ ਕਿ ਮਸਾਲਾ ਪਾਉਂਦੇ ਜੇ ਤੁਸੀਂ ਵੀ ਕਿ ਨਹੀਂ ਪਾਉਂਦੇ। ਠੀਕ ਹੈ, ਹੁਣ ਮੈਂ ਇਹਦੇ 'ਚ ਕੱਟੀ ਹੋਈ ਜਿਹੜੀ ਹਾਲੂੰ ਆ ਉਹਨੂੰ ਪਾਉਂਗੀ, ਫਿਰ ਆਪਾਂ ਦੁਬਾਰਾ ਤੋਂ ਮਿਕਸ ਕਰ ਲਾਂਗੇ। ਵੈਸੇ ਮੈਂ ਆਪ ਹੀ ਬਹੁਤ ਖੁਸ਼ ਹੋਈ ਜਾਣ ਡਈ ਹਾਂ ਕਿਉਂਕਿ ਮੈਂ ਇਹਨੂੰ ਅੱਜ ਬਹੁਤ ਬਰੀਕ ਕੱਟਿਆ ਤੇ ਮਿਹਨਤ ਨਾਲ ਕੱਟਿਆ, ਮੈਂ ਹੌਲੀ ਹੌਲੀ ਹੱਥ ਨਾਲ ਹੀ ਕੱਟ ਕੀਤਾ ਤੇ ਮੈਨੂੰ ਬਹੁਤ ਸੋਹਣੀ ਲੱਗ ਰਹੀ ਹੈ। ਦੇਖੋ ਜੀ, ਸਾਰੀ ਵਿੱਚ ਮੈਂ ਇਹਦੇ ਹਾਲੋਂ ਪਾਤੀ ਹੋਈ ਹੈ, ਚੰਗੀ ਤਰ੍ਹਾਂ ਮੈਂ ਇਹਨੂੰ ਕਰ ਲਿਆ ਹੋਇਆ ਜੀ ਮਿਕਸ। ਤੁਹਾਨੂੰ ਮੈਂ ਕਿਹਾ ਸੀ ਨਾ, ਜਿਹੜੀ ਹਰੀ ਹਰੀ ਹਾਲੋਂ ਹੈਗੀ ਆ ਉਹਨੇ ਤੇ ਬਿਲਕੁਲ ਥੋੜੀ ਜਿਹੀ ਹੋ ਜਾਣਾ ਆ, ਇਸ ਲਈ ਆਪਾਂ ਪਾਤੇ ਸੀਗੇ ਆਲੂ। ਹੁਣ ਮੈਂ ਉੱਪਰ ਦੀ ਪਾ ਰਹੀ ਹਾਂ ਦੇਖੋ ਜੀ ਹਰੀਆਂ ਮਿਰਚਾਂ। ਹਰੀ ਮਿਰਚ ਮੈਂ ਨਾ ਐਵੇਂ ਹੀ ਲੰਬੀ ਲੰਬੀ ਕੱਟ ਕੇ ਪਾਈ ਆ ਤਾਂ ਕਿ ਸੋਹਣੀ ਲੱਗੇ ਵਿੱਚ ਇਹਦੇ। ਤੇ ਇਦਾਂ ਹੀ ਅਸੀਂ ਹੁਣ ਇਹਨੂੰ ਰਿੰਨ ਪਕਾਵਾਂਗੇ, ਸੌਰੀ। ਤੇ ਮੈਂ ਇਹਨੂੰ ਜੀ ਜਾਲੀ ਦੇ ਕੇ ਬਣਾਉਂਗੀ ਉੱਪਰ, ਕਿਉਂਕਿ ਇਹਦੀ ਜਿੰਨੀ ਵੀ ਕੜੱਤਣ ਵਗੈਰਾ ਹੋਊਗੀ ਨਾ ਉਹ ਨਿਕਲ ਜੇਗੀ। ਠੀਕ ਹੈ ਜੀ, ਇੱਦਾਂ ਦਊਂਗੀ ਤੇ ਇਹਨੇ ਜਲਦੀ ਹੀ ਰੈਡੀ ਹੋ ਜਾਣਾ, ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਲਓ ਜੀ, ਸਾਡੀ ਹਾਲੋਂ ਦੀ ਭੁਰਜੀ ਬਣ ਕੇ ਇੱਕਦਮ ਰੈਡੀ ਹੋ ਗਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਬਣੀ ਹੈ। ਤੇ ਦਾਲ ਜਿਹੜੀ ਸੀ ਪਾਈ ਆਪਾਂ ਉਹ ਵੀ ਬਰਾਊਨ ਹੋ ਚੁੱਕੀ ਆ, ਆਲੂ ਵੀ ਇੱਕਦਮ ਪੱਕ ਚੁੱਕੇ ਆ, ਬਿਲਕੁਲ ਕੱਚੇ ਨਹੀਂ ਰਹੇ ਹੈਗੇ। ਤੇ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਤੁਸੀਂ ਉੱਦਾਂ ਹੀ ਇਹਨਾਂ ਨੂੰ ਬਣਾਇਓ ਤੇ ਬਹੁਤ ਹੀ ਵਧੀਆ ਬਣ ਕੇ ਜਿਹੜੀ ਭੁਰਜੀ ਤਿਆਰ ਹੋਊਗੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। Thank you.